ਗੁੱਡ ਮਾਰਨਿੰਗ ਗਾਇਸ, ਕੀ ਹਾਲ ਚਾਲ ਹੈ? ਉਮੀਦ ਕਿ ਸਾਰੇ ਠੀਕ ਠਾਕ ਹੋਵੋਗੇ। ਰਵੀ ਗਿਆ ਕੰਮ ਤੇ ਤੇ ਗੁਰਲੀਨ ਗਿਆ ਟਿਊਸ਼ਨ ਤੇ। ਮੈਨੂੰ ਅੱਜ ਸੂਟਾਂ ਦਾ ਨਹੀਂ ਸੀ ਕੰਮ, ਤੇ ਇਸ ਕਰਕੇ ਅੱਜ ਬਣਾਵਾਂਗੇ ਅਸੀਂ ਮੂਲੀਆਂ ਸਬਜ਼ੀ। ਵਿੱਚ ਪਾਵਾਂਗੇ ਛੋਟੇ ਛੋਟੇ ਪੱਤੇ ਮੂਲੀਆਂ ਦੇ, ਉਬਾਲ ਕੇ ਬਣਾਉਣੀ ਸਬਜ਼ੀ ਬਹੁਤ ਸਿੰਪਲ ਤਰੀਕੇ ਨਾਲ। ਗਾਇਸ, ਮੂਲੀਆਂ ਕੱਟ ਲਈਆਂ ਛੋਟੇ ਛੋਟੇ ਕਰਕੇ, ਵਿੱਚ ਥੋੜੇ ਜਿਹੇ ਪੱਤੇ ਪਾਏ ਜਿਹੜੇ ਨਰਮ ਨਰਮ ਜਿਹੜੇ ਹੁੰਦੇ ਆ, ਉਹ ਪੱਤੇ ਪਾਏ ਵਿੱਚ। ਹੁਣ ਇਹਨਾਂ ਨੂੰ ਰੱਖਾਂਗੇ ਆਪਾਂ ਚੁੱਲ੍ਹੇ ਤੇ ਉਬਾਲਣ ਲਈ। ਗਾਇਸ, ਅੱਗ ਬਾਲ ਕੇ ਅਸੀਂ ਅੱਗ ਬਾਲ ਲਈ ਤੇ ਅਸੀਂ ਪਤੀਲੇ 'ਚ ਰਾ ਪਾਤਾ ਮੂਲੀਆਂ, ਵਿੱਚ ਪਾਇਆ ਥੋੜ੍ਹਾ ਜਿਹਾ ਪਾਣੀ। ਹੁਣ ਅਸੀਂ ਲਈਏ ਇਹਨੂੰ ਉਬਾਲ, ਫਿਰ ਨਿਚੋੜ ਕੇ ਇਹਨੂੰ ਚੰਗੀ ਤਰ੍ਹਾਂ ਤੇ ਫਿਰ ਸਬਜ਼ੀ ਨੂੰ ਲਾਵਾਂਗੇ ਤੜਕਾ। ਅਸੀਂ ਬਾਲੀ ਦਾ ਹੁਣ ਚੁੱਲ੍ਹਾ ਕਿਉਂਕਿ ਠੰਡ ਹੋ ਗਈ ਆ, ਧੁੰਦ ਨਹੀਂ ਪੈ ਰਹੀ, ਕੋਰਾ ਕੋਰੇ ਨਾਲ ਹੱਥ ਬਹੁਤ ਠਰਦੇ, ਇਸ ਕਰਕੇ ਅਸੀਂ ਹੁਣ ਬਾਲੀ ਦਾ ਚੁੱਲ੍ਹਾ ਸ਼ਾਮਾਂ ਨੂੰ। ਇਹ ਉਬਲ ਗਏ ਤੇ ਹੁਣ ਇਹਨੂੰ ਲਈਏ ਅਸੀਂ ਨਿਚੋੜ, ਇਹ ਲਾਉਂਦੇ ਆ ਤੜਕਾ। ਤੇਲ ਕੜ ਗਿਆ, ਹੁਣ ਪਾਈਏ ਅਸੀਂ ਪਹਿਲਾਂ ਜੀਰਾ ਜੀਰਾ ਪਿਆਜ਼ ਤੇ ਮਿਰਚਾਂ। ਉਸ ਤੋਂ ਬਾਅਦ ਅਸੀਂ ਲੂਣ ਹਲਦੀ ਪਾ ਕੇ ਪਾਵਾਂਗੇ ਮੂਲੀਆਂ। ਤੜਕਾ ਥੋੜਾ ਹੋ ਗਿਆ, ਹੁਣ ਅਸੀਂ ਪਾਈਏ ਥੋੜਾ ਜਿਹਾ ਲੂਣ। ਤੜਕਾ ਆਪਾਂ ਜ਼ਿਆਦਾ ਨਹੀਂ ਲਈਦਾ, ਠੀਕ ਠੀਕ ਰੱਖੀਦਾ। ਹੁਣ ਅਸੀਂ ਪਾਇਆ ਲੂਣ, ਥੋੜਾ ਜਿਹਾ ਹੋਰ ਪਾ ਦਈਏ। ਵਿੱਚ ਪਾਈ ਹਲਦੀ। ਹੁਣ ਅਸੀਂ ਥੋੜੀ ਥੋੜੀ ਕਰਕੇ ਮੂਲੀਆਂ ਦੀ ਭੁਰਜੀ ਪਾ ਦਈਏ ਵਿੱਚ। ਸਬਜ਼ੀ ਮੂਲੀਆਂ ਦੀ ਭੁਰਜੀ ਇਹ ਉਬਾਲ ਕੇ। ਤੇ ਮੇਰੇ ਫੇਵਰਟ ਪਰੌਂਠੇ ਆਲੂਆਂ ਦੇ ਨਹੀਂਗੇ, ਆਲੂਆਂ ਦੇ ਰਵੀ ਦੇ ਪਰੌਂਠੇ ਆ ਤੇ ਮੇਰੇ ਮੂਲੀਆਂ ਦੇ ਪਰੌਂਠੇ ਫੇਵਰਟ। ਸਬਜ਼ੀ ਵੀ ਮੂਲੀਆਂ ਦੀ ਤੇ ਪਰੌਂਠੇ ਵੀ ਮੂਲੀਆਂ ਦੇ। ਸਬਜ਼ੀ ਅਸੀਂ ਹੁਣ ਢੱਕ ਲਈ ਹੈ ਤੇ ਰਵੀ ਆਉਣਗੇ ਤਾਂ ਫਿਰ ਆਪਾਂ ਰੋਟੀ ਖਾਵਾਂਗੇ। ਅਸੀਂ ਬਣਾਉਣੀ ਰੋਟੀ ਹੁਣ। ਅੱਜ ਮੈਂ ਨਾ mulya ਸਬਜ਼ੀ ਬਣਾਈ ਰਵੀ, ਅੱਜ ਮੈਂ mulya ਸਬਜ਼ੀ ਬਣਾਈ ਆ।
ਖਾਈ ਜਾਓ।
ਸਹੀ ਆ, ਚਲੋ ਫਿਰ ਰੋਟੀ ਖਾਈਏ।
ਮੈਂ ਵੀ ਕਿੱਦਾਂ ਦੀ ਬਣੀ ਆ ਵੈਸੇ? ਗੁਰਲੀਨ, ਤੂੰ ਵੀ ਦੱਸ ਕਿੱਦਾਂ ਦੀ ਬਣੀ ਆ?
ਦੋ ਮਿਰਚਾਂ ਲੈ ਗਿਆ।
ਦੋ ਮਿਰਚ ਕਿਉਂ? ਮਿਰਚ ਕਿਚ ਘੱਟ ਆ? ਗਾਇਸ, ਮਿਲਦੇ ਨਾ ਨੈਕਸਟ vlog ਵਿੱਚ, ਇਸ ਲਈ ਬਾਏ ਬਾਏ।